ਹਾਏ ਇੱਕ ਵਾਰੀ ਤਮਨਾ ਪਿੰਡ ਹੋ ਆਈਏ ਓਏ ਹਾਏ ਆਪਣੇ ਅਤੋਂ ਵਿਛੜੇ ਨਾ ਮਰ ਜਾਈਏ ਓਏ ਲੰਮਾ ਅਰਸਾ ਹੋਇਆ ਵਿਦੇਸ਼ੀ ਆਇਆਂ ਨੂੰ ਮੈਂ ਬੱਚੇ ਹੀ ਮਲਵਾ ਦਾ ਚਾਚਿਆਂ ਤਾਇਆਂ ਨੂੰ ਹਰ ਕੋਈ ਰਿਸ਼ਤਾ ਇਹ ਨਾ ਕੋਲੋਂ ਛੁੱਟ ਜਾਣਾ ਹਾਏ ਫੇਰ ਪੰਜਾਬ ਤੋਂ ਪੱਕਿਆ ਇਹ ਨਾ ਟੁੱਟ ਜਾਣਾ ਵੇਸ਼ਾ ਦੁਪਰਾਹ ਕੀ ਬਿジネス ਉੱਤੇ ਦਾਵੇ ਓਏ ਜੇ ਮਾਪੇ ਮਰ ਗਏ ਰਹਿ ਜਾਣਗੇ ਪਛਤਾਵੇ ਓਏ ਜੇ ਮਾਪੇ ਮਰ ਗਏ ਰਹਿ ਜਾਣਗੇ ਪਛਤਾਵੇ ਓਏ ਉਦੋਂ ਇੱਕ ਪਿਓ ਚਿੱਠੀ ਲਿਖਦਾ ਆਪਣੇ ਪੁੱਤ ਨੂੰ ਵੀ ਰੋਟੀ ਤੇ ਆਪਣੇ ਪੰਜਾਬ ਦੀ ਵਾਦੂਦੂ ਘਰੇ ਕੀ ਮੁੜਿਆ ਕਹਿੰਦਾ ਵਾ ਓਏ ਡਲ ਰਾਂ ਪਿਛੇ ਭੁੱਲ ਗਏ ਮਾਪੇ ਯਾਦ ਨਹੀਂ ਤੈਨੂੰ ਓਏ ਰਿਸ਼ਤੇ ਨਾਤੇ ਹੈ ਡਾਲਰਾਂ ਪਿਛੇ ਭੁੱਲ ਗਏ ਨਾ ਤੇ ਯਾਦ ਨਹੀਂ ਤੈਨੂੰ ਓਏ ਰਿਸ਼ਤੇ ਨਾ ਦੇ ਬੁੱਢਾ ਮਾਂ ਪਿਓ ਤੇਰਾ ਓਏ ਤੈਨੂੰ ਚੇਤੇ ਕਰ ਕਰ ਰੋਂਦਾ ਅੱਗ ਲੱਗ ਜਾਈ ਡਾਲਰਾਂ ਨੂੰ ਅੱਗ ਲੱਗ ਜਾਈ ਪੌਂਡਾਂ ਨੂੰ ਓਏ ਰੋਟੀ ਹਰ ਕੋਈ ਖਾ ਕੇ ਸੌਂਦਾ ਅੱਗ ਲੱਗ ਜਾਈ ਪੌਂਡਾਂ ਨੂੰ ਓਏ ਰੋਟੀ ਹਰ ਕੋਈ ਖਾ ਕੇ ਸੌਂਦਾ ਭੈਣ ਦਾ ਵਿਆਹ ਤੂੰ ਤਾਂ ਨਹੀਂ ਆਇਆ ਓਏ ਰੋਂਦੀ ਰਹੀ ਕਿਸੇ ਗੱਲ ਨਹੀਂ ਲਾਇਆ ਓਏ ਭੈਣ ਦਾ ਵਿਆਹ ਤੂੰ ਤਾਂ ਨਹੀਂ ਆਇਆ ਓ ਰੋਂਦੀ ਰਹੀ ਕਿਸੇ ਗੱਲ ਨਹੀਂ ਲਾਇਆ ਚੜ ਜਾਂਦਾ ਚਾ ਕਮਲੀ ਨੂੰ ਜੇ ਵੀਰ ਕਿਤੇ ਕਰ ਹੁੰਦਾ ਅੱਗ ਲੱਗੇ ਡੱਲਰਾਂ ਨੂੰ ਓਏ ਰੋਟੀ ਹਰ ਕੋਈ ਖਾ ਕੇ ਸੰਦਾ ਓਏ ਆ ਵਤਨਾ ਨੂੰ ਮਨ ਲੈ ਕਹਿਣਾ ਸਾਬ ਕਿਹੜਾ ਅਸੀਂ ਬੈਠਿਆ ਰਹਿਣਾ ਓਏ ਆ ਵਤਨਾ ਨੂੰ ਮਨ ਲੈ ਕਹਿਣਾ ਓਏ ਸਾਬ ਕਿਹੜਾ ਅਸੀਂ ਬੈਠਿਆ ਰਹਿਣਾ ਲੱਭੇ ਨਾ ਜਦ ਮਾਪੇ ਔਰ ਫਿਰ ਫਿਰ ਹੀ ਪਾਗਲਾ ਰੋਂਦਾ ਅੱਗ ਲੱਗ ਜੇ ਪੌਂਡਾਂ ਨੂੰ ਅੱਗ ਲੱਗੇ ਡਲਰਾਂ ਨੂੰ ਓਏ ਰੋਟੀ ਹਰ ਕੋਈ ਖਾ ਕੇ ਸੌਂਦਾ ਅੱਗ ਲੱਗ ਜੇ ਪੌਂਡਾ ਨੂੰ ਓਏ ਰੋਟੀ ਹਰ ਕੋਈ ਖਾ ਕੇ ਸੰਦਾ